ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਮੇਟੀ ਜਿਹੜੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਥਾਪੀ ਗਈ ਸੀਗੀ, ਉਸ ਭਰਤੀ ਕਮੇਟੀ ਨੇ ਹੁਣ ਆਪਣਾ ਇੱਕ ਇਜਲਾਸ ਜਿਹੜਾ ਹੈ ਗਿਆਰਾਂ ਅਗਸਤ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਬੁਲਾਉਣ ਦਾ ਐਲਾਨ ਕਰ ਦਿੱਤਾ। ਇਸ ਐਲਾਨ ਤੋਂ ਬਾਅਦ ਹੁਣ ਟਕਰਾਅ ਵਾਲੀ ਸਥਿਤੀ ਬਣੀ ਹੋਈ ਹੈ ਕਿ ਸ਼੍ਰੋਮਣੀ ਕਮੇਟੀ ਇਸ ਇਜਲਾਸ ਦੇ ਲਈ ਕਿਆ ਤੇਜਾ ਸਿੰਘ ਸਮੁੰਦਰੀ ਹਾਲ ਦਾ ਹਾਲ ਦੀ ਇਜਾਜ਼ਤ ਦੇਵੇਗੀ। ਇਸ ਚੀਜ਼ ਨੂੰ ਲੈ ਕੇ ਇੱਕ ਹੁਣ ਟਕਰਾਅ ਵਾਲੀ ਸਥਿਤੀ ਹੈ। ਮੈਂ ਦੱਸਣਾ ਚਾਹਾਂਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੂਰਬ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਸ਼੍ਰੋਮਣੀ ਅਕਾਲੀ ਦਲ ਸਾਹਿਬ ਦੀ ਨਵੀਂ ਭਰਤੀ ਦੇ ਲਈ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀਗਾ, ਜਿਨ੍ਹਾਂ ਦੇ ਵਿੱਚੋਂ ਦੋ ਮੈਂਬਰ ਆਪਣੇ ਕਿਸੇ ਕਾਰਨਾਂ ਕਾਰਨ ਚਲੇ ਗਏ ਸਨ, ਪਰ ਹੁਣ ਜਿਹੜੀ ਹੈ ਪੰਜ ਮੈਂਬਰੀ ਕਮੇਟੀ ਹੈ, ਜਿਨ੍ਹਾਂ ਨੇ ਭਰਤੀ ਮੁਹਿੰਮ ਨੂੰ ਚਲਾਉਂਦੇ ਹੋਏ ਹੁਣ ਇੱਕ ਦਾ ਇਜਲਾਸ ਸੱਦਿਆ ਹੈ। ਇਜਲਾਸ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਹੋਏਗਾ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਦਫ਼ਤਰ ਦੇ ਬਾਹਰ ਮੌਜੂਦ ਹਾਂ, ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਦਫ਼ਤਰ ਹੈ ਤੇਜਾ ਸਿੰਘ ਸਮੁੰਦਰੀ ਹਾਲ, ਜਿੱਥੇ ਇਹ ਇਜਲਾਸ ਹੋਣ ਦੀ ਤਜਵੀਜ਼ ਜਿਹੜਾ ਐਲਾਨ ਕੀਤਾ ਗਿਆ ਹੈ। ਗੁਰਪ੍ਰਤਾਪ ਸਿੰਘ ਵਡਾਲਾ ਔਰ ਮਨਪ੍ਰੀਤ ਅਯਾਲੀ ਵੱਲੋਂ ਇਸ ਦਾ ਐਲਾਨ ਕੀਤਾ ਗਿਆ ਹੈ, ਜਿਹੜੇ ਕਿ ਭਰਤੀ ਕਮੇਟੀ ਦੇ ਵਿੱਚ ਮੈਂਬਰ ਨੇ, ਔਰ ਇਹ ਡੈਲੀਗੇਟ ਦਾ ਇਜਲਾਸ ਜਿਹੜਾ ਹੈ ਇੱਥੇ ਬੁਲਾਇਆ ਜਾਏਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਦਫ਼ਤਰ। ਹੁਣ ਵੱਡੀ ਗੱਲ ਇਹ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇਜਾ ਸਿੰਘ ਸਮੁੰਦਰੀ ਹਾਲ ਇਹ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਇੱਕ ਧਿਰ ਜਿਹੜੀ ਕਾਬਿਜ ਹੈ, ਜਿਹੜਾ ਇਸ ਦਾ ਪ੍ਰਬੰਧ ਦੇਖਦੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਸੰਬੰਧਿਤ ਹੈ, ਤੇ ਉਹ ਹੁਣ ਇਸ ਦਾ ਫੈਸਲਾ ਲੈਂਦੀ ਹੈ ਕਿ ਇਸ ਇਜਲਾਸ ਦੇ ਲਈ ਉਹਨਾਂ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦਾ ਇਜਾਜ਼ਤ ਦਿੱਤੀ ਜਾਏਗੀ ਜਾਂ ਨਹੀਂ। ਹੁਣ ਇੱਥੇ ਜੇ ਇਜਲਾਸ ਹੁੰਦਾ ਤੇ ਨਹੀਂ ਦਿੱਤਾ ਜਾਂਦਾ ਤਾਂ ਵੀ ਟਕਰਾਅ ਵਾਲੀ ਸਥਿਤੀ ਬਣੀ ਹੋਈ ਜਾਏ ਬਣੀ ਸਕਦੀ ਹੈ। ਸੋ ਪ੍ਰੀਖਿਆ ਦੀ ਘੜੀ ਹੈ ਦੋਨਾਂ ਧਿਰਾਂ ਦੇ ਲਈ, ਭਰਤੀ ਕਮੇਟੀ ਦੇ ਲਈ ਵੀ ਪ੍ਰੀਖਿਆ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਲਈ ਵੀ ਇਹ ਪ੍ਰੀਖਿਆ ਦੀ ਘੜੀ ਹੈ, ਔਰ ਇਸ ਦੇ ਨਾਲ ਨਾਲ ਸ਼੍ਰੋਮਣੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੌਜੂਦਾ ਜਥੇਦਾਰ, ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਲਈ ਵੀ ਇਹ ਘੜੀ ਜਿਹੜੀ ਹੈ ਮੁਸ਼ਕਲ ਘੜੀ ਹੈ, ਕਿਉਂਕਿ ਹੁਣ ਜੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਨਰਲ ਇਜਲਾਸ ਦੀ ਇਜਾਜ਼ਤ ਦਿੰਦੀ ਹੈ, ਫਿਲਹਾਲ ਇਹ ਕਿਹਾ ਜਾ ਰਿਹਾ ਕਿ ਉਹ ਇਜਾਜ਼ਤ ਨਹੀਂ ਦੇਗੀ। ਕਿਆ ਸ਼੍ਰੋਮਣੀ ਸ਼੍ਰੋਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਇਸ ਇਜਲਾਸ ਨੂੰ ਰੋਕਣ ਦੇ ਲਈ ਆਰਡਰ ਦੇ ਸਕਦੇ ਨੇ? ਇਹ 'ਤੇ ਵੀ ਗੱਲ ਇੱਕ ਕੁਐਸਚਨ ਹੈਗਾ। ਹੁਣ ਇਹ ਜਿਹੜੀ ਭਰਤੀ ਕਮੇਟੀ ਹੈਗੀ ਆ, ਭਰਤੀ ਕਮੇਟੀ ਨੇ ਭਰਤੀ ਸ਼ੁਰੂ ਕੀਤੀ ਹੋਈ ਸੀ। ਪੂਰੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਸ਼ੁਰੂ ਕੀਤੀ ਗਈ ਸੀਗੀ, ਔਰ ਇਹ ਨਵੀਂ ਭਰਤੀ ਤੋਂ ਬਾਅਦ ਹੁਣ ਜਿਹੜਾ ਇੱਕ ਡੈਲੀਗੇਟਸ ਇਜਲਾਸ ਬੁਲਾਇਆ ਗਿਆ ਹੈ, ਉਹ ਤੇਜਾ ਸਿੰਘ ਸਮੁੰਦਰੀ ਹਾਲ ਬੁਲਾਏ ਜਾਣ ਦਾ ਐਲਾਨ ਕੀਤਾ ਗਿਆ ਹੈ। ਹੁਣ ਐਲਾਨ ਕਰਨ ਤੋਂ ਬਾਅਦ ਇੱਥੇ ਸੁਰੱਖਿਆ ਨੂੰ ਵੇਖਦੇ ਹੋਏ ਵੀ ਕਈ ਸਵਾਲ ਖੜੇ ਹੁੰਦੇ ਨੇ, ਕਿਉਂਕਿ ਸੁਰੱਖਿਆ ਨੂੰ ਲੈ ਕੇ ਆਪਸੀ ਦੋਨਾਂ ਧਿਰਾਂ ਦੇ ਵਿੱਚ ਟਕਰਾਅ ਹੋਣ ਦੀ ਸਥਿਤੀ ਹੈ। ਸ਼੍ਰੋਮਣੀ ਅਕਾਲੀ ਦਲ ਇਸ ਬਾਰੇ ਕਦੀ ਇਜਾਜ਼ਤ ਨਹੀਂ ਦੇਗਾ ਕਿ ਸ਼੍ਰੋਮਣੀ ਕਮੇਟੀ ਉਹਨਾਂ ਨੂੰ ਇਜਾਜ਼ਤ ਦੇ ਕੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਹ ਡੈਲੀਗੇਟਸ ਦਾ ਇਜਲਾਸ ਹੋਵੇ, ਔਰ ਜੇ ਇਜਲਾਸ ਨਹੀਂ ਹੁੰਦਾ, ਟਕਰਾਅ ਵਾਲੀ ਸਥਿਤੀ ਤੇ ਸੁਭਾਵਿਕ ਹੈ ਕਿ ਬਣ ਜਾਂਦੀ ਹੈ, ਦੋਨਾਂ ਧਿਰਾਂ ਦੇ ਵਿੱਚ ਟਕਰਾਅ ਹੋ ਜਾਏਗਾ। ਸੁਰੱਖਿਆ ਨੂੰ ਲੈ ਕੇ ਇਸ ਮੱਦੇਨਜ਼ਰ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਕਦਮ ਚੁੱਕੇ ਜਾਣਗੇ। ਅਗਰ ਐਸਜੀਪੀਸੀ ਪ੍ਰਧਾਨ ਇਸ ਇਜਲਾਸ ਦੀ ਇਜਾਜ਼ਤ ਨਹੀਂ ਦਿੰਦੇ ਤੇ ਐਸਜੀਪੀਸੀ ਭਰਤੀ ਕਮੇਟੀ 'ਚ ਟਕਰਾਅ ਹੋਣਾ ਬਿਲਕੁਲ ਤੈਅ ਹੈ ਕਿ ਦੋਨਾਂ ਧਿਰਾਂ ਦੇ ਵਿੱਚ ਟਕਰਾਅ ਹੋ ਸਕਦਾ ਹੈ। ਜਥੇਦਾਰ ਸਾਹਿਬ ਜੇ ਇਸ ਡੈਲੀਗੇਟ ਇਜਲਾਸ ਨੂੰ ਰੋਕਣ ਦੀ ਦੀ ਕੋਈ ਰੋਕ ਲਗਾ ਦਿੰਦੇ ਨੇ, ਤਦ ਵੀ ਟਕਰਾਅ ਹੋਣ ਦੀ ਸਥਿਤੀ ਹੈ। ਸੋ ਇਸ ਬਾਬਤ ਹੁਣ ਕਿਹਾ ਨਹੀਂ ਜਾ ਸਕਦਾ ਕਿ ਗਿਆਰਾਂ ਅਗਸਤ ਨੂੰ ਭਰਤੀ ਕਮੇਟੀ ਦੇ ਮੁੱਖ ਜਿਹੜੇ ਮੈਂਬਰ ਨੇ ਵਡਾਲਾ ਸਾਹਿਬ ਔਰ ਮਲਪ੍ਰੀਤ ਮਨਪ੍ਰੀਤ ਸਿੰਘ ਅਯਾਲੀ, ਜੋ ਕਿ ਇਸ ਦੇ ਮੈਂਬਰ ਹਨ, ਉਹਨਾਂ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਗਿਆਰਾਂ ਅਗਸਤ ਨੂੰ ਡੈਲੀਗੇਟ ਦਾ ਇਜਲਾਸ ਤੇਜਾ ਸਿੰਘ ਸਮੁੰਦਰੀ ਹਾਲ ਹੋਏਗਾ। ਤੇਜਾ ਸਿੰਘ ਸਮੁੰਦਰੀ ਹਾਲ ਇੱਕ ਉਹ ਵਾਲਾ ਹਾਲ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਜਦੋਂ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚ ਆਈ ਸੀਗੀ, ਉਦੋਂ ਇਹ ਤੇਜਾ ਸਿੰਘ ਸਮੁੰਦਰੀ ਹਾਲ ਉਸਾਰਿਆ ਗਿਆ ਸੀਗਾ। ਵਿਰੋਧੀ ਐਸਜੀਪੀਸੀ ਦੇ ਮੁਖਿਆਲਿਆ ਦੇ ਪੱਤਰ ਭੇਜਿਆ ਜਾਏਗਾ ਉਹਨਾਂ ਨੂੰ ਇਹ ਇਜਾਜ਼ਤ ਲਈ। ਇਸ ਬਾਬਤ ਇੱਕ ਉਹਨਾਂ ਨੂੰ ਇੱਕ ਲੈਟਰ ਲਿਖੀ ਜਾਏਗੀ, ਮਨਪ੍ਰੀਤ ਅਯਾਲੀ ਔਰ ਭਰਤੀ ਕਮੇਟੀ ਵੱਲੋਂ ਇੱਕ ਲੈਟਰ ਲਿਖੀ ਜਾਏਗੀ। ਉਸ ਉਸ ਲੈਟਰ ਤੋਂ ਬਾਅਦ ਹੁਣ ਕਿਆ ਇਸ ਇਜਲਾਸ ਦੀ ਇਜਾਜ਼ਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੰਦੀ ਹੈ? ਕਿਆ ਇਸ ਇਜਲਾਸ ਵਾਲੇ ਦਿਨ ਇਹਨਾਂ ਦੇ ਵਿਚਕਾਰ ਦੋਨਾਂ ਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਭਰਤੀ ਕਮੇਟੀ ਦੇ ਜਿਹੜੇ ਮੈਂਬਰ ਹੋਣਗੇ, ਉਹਨਾਂ ਦੇ ਵਿਚਕਾਰ ਕੋਈ ਟਕਰਾਵ ਹੁੰਦਾ ਹੈ? ਇਹ ਕਾਨੂੰਨ ਵਿਵਸਥਾ ਦੇ ਬਾਰੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇਸ ਬਾਰੇ ਪ੍ਰਬੰਧ ਕੀਤੇ ਜਾਣਗੇ। ਫਿਲਹਾਲ ਇਹ ਕੌਮ ਦੇ ਵਿੱਚ ਹੁਣ ਦੁਵਿਧਾ ਹੈਗੀ ਹੈ ਕਿ ਇਹ ਕੀ ਹੋ ਰਿਹਾ ਹੈ। ਹੁਣ ਭਰਤੀ ਕਮੇਟੀ ਵੱਲੋਂ ਚੁਣੇ ਗਏ ਮੈਂਬਰ ਜਿਹੜੇ ਨੇ, ਉਹਨਾਂ ਦਾ ਡੈਲੀਗੇਟ ਇਜਲਾਸ ਜਿਹੜਾ ਹੈ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੋਏਗਾ, ਜਦ ਕਿ ਤੇਜਾ ਸਿੰਘ ਸਮੁੰਦਰੀ ਹਾਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੀ ਇਜਲਾਸ ਕੀਤੇ ਜਾਂਦੇ ਨੇ ਔਰ ਕਿਸੇ ਨੂੰ ਹੋਰ ਨੂੰ ਇਜਾਜ਼ਤ ਨਹੀਂ ਦਿੱਤੀ ਜਾਂਦੀ। ਪਰ ਹੁਣ ਇਸ ਇਜਲਾਸ ਲਈ ਭਰਤੀ ਕਮੇਟੀ ਨੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਨੂੰ ਹੀ ਕਿਉਂ ਮੁੱਖ ਰੱਖਿਆ ਹੈ, ਇਹ ਇੱਕ ਸਵਾਲ ਹੈ। ਇਹ ਇੱਕ ਵਿਸ਼ੇ ਹੈ, ਸੋਚਣ ਵਾਲੀ ਗੱਲ ਹੈ ਕਿ ਜੇ ਇਸ ਜਗ੍ਹਾ ਤੇ ਇਜਲਾਸ ਵਾਲੀ ਤਰੀਕ ਵਾਲੇ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਦੀ ਇਜਾਜ਼ਤ ਨਹੀਂ ਦਿੰਦੀ ਹੈ, ਤੇ ਸੁਭਾਵਿਕ ਹੈ ਕਿ ਦੋਨਾਂ ਧਿਰਾਂ ਦੇ ਵਿੱਚ ਟਕਰਾਅ ਹੋ ਸਕਦਾ ਹੈ, ਟਕਰਾਅ ਹੋ ਸਕਦਾ ਹੈ। ਇਸ ਤੋਂ ਇਲਾਵਾ ਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਜੇ ਇਸ ਇਜਲਾਸ ਦੇ ਉੱਤੇ ਰੋਕ ਲਗਾ ਦਿੰਦੇ ਨੇ, ਇਹ ਕਿਸੇ ਆਪਣੇ ਸੰਬੋਧ ਆਪਣੇ ਆਦੇਸ਼ ਦੇ ਵਿੱਚ ਇਸ ਬਾਰੇ ਕਹਿ ਸਕਦੇ ਨੇ ਕਿ ਇਹਨਾਂ ਨੂੰ ਜਿਹੜਾ ਸ਼- ਭਰਤੀ ਕਮੇਟੀ ਹੈ ਉਹ ਆਪਣਾ ਇਸ ਇਜਲਾਸ ਜਿਹੜਾ ਹੈ ਉਹ ਤੇ ਰੋਕ ਲਗਾਈ ਜਾ ਸਕਦੀ ਹੈ, ਆਦੇਸ਼ ਦੇ ਸਕਦੇ ਨੇ। ਸੋ ਤਦ ਵੀ ਇੱਕ ਸਵਾ- ਸਵਾਲ ਖੜਾ ਹੋ ਜਾਂਦਾ ਹੈ ਤੇ ਇਹ ਵੀ ਤ- ਤਦ ਵੀ ਟਕਰਾਅ ਵਾਲੀ ਸਥਿਤੀ ਬਣ ਸਕਦੀ ਹੈ। ਸੋ ਹੁਣ ਇਹ ਟਕਰਾਅ ਨੂੰ ਵੇਖਦੇ ਹੋਏ ਪੁਲਿਸ ਪ੍ਰਸ਼ਾਸਨ ਕੀ ਢੁਕਵੇਂ ਕਦਮ ਚੁੱਕਦਾ ਹੈ? ਕਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਬਾਰੇ ਵਿਸ਼ੇ ਤੇ ਕੋਈ ਵਿਚਾਰ ਕਰਦੀ ਹੈ? ਕਿਆ ਭਰਤੀ ਕਮੇਟੀ ਵੀ ਇਸ ਬਾਰੇ ਵਿਚਾਰ ਵਿਚਾਰ ਹੋ ਸਕਦਾ ਹੈ ਕਿ ਭਰਤੀ ਕਮੇਟੀ ਜਿਹੜੀ ਜਨਰਲ ਅ, ਅ, ਜਿਹੜਾ ਡੈਲੀਗੇਟ ਇਜਲਾਸ ਹੈਗਾ, ਉਹਦੀ ਮੀਟਿੰਗ ਜਿਹੜੀ ਹੈ ਤੇਜਾ ਸਿੰਘ ਸਮੁੰਦਰੀ ਹਾਲ ਦੀ ਬਜਾਏ ਕਿਤੇ ਹੋਰ ਕਰ ਸਕਦੀ ਹੈ? ਇਹ ਆਉਣ ਵਾਲਾ ਸਮੇਂ ਦੱਸੇਗਾ। ਹੁਣ ਇਹ ਗਿਆਰਾਂ ਤਰੀਕ, ਗਿਆਰਾਂ ਅਗਸਤ ਜਿਹੜਾ ਹੈ ਉਹ ਇੱਕ ਅਹਿਮ ਦਿਨ ਰਹੇਗਾ, ਜਿਹਦੇ ਉੱਤੇ ਸਾਰੇ ਪੂਰੇ ਵਿਸ਼ਵ ਦੇ ਵਿੱਚ ਸਿੱਖ ਸੰਗਠਨਾਂ, ਸਿੱਖ ਜਥੇਬੰਦੀਆਂ ਦੀ ਨਜ਼ਰ ਰਹੇਗੀ ਕਿ ਕਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਦਾ ਵਿਰੋਧ ਕਰਦੀ ਹੈ ਜਾਂ ਇਸ ਦਾ ਇਸ ਦਾ ਵਿਰੋਧ ਕਰਦੀ ਹੈ ਜਾਂ ਇਸ ਨੂੰ ਇਜਾਜ਼ਤ ਦਿੰਦੀ ਹੈ। ਜੇ ਇਜਾਜ਼ਤ ਦੇ ਦਿੰਦੀ ਹੈ ਤਦ ਵੀ ਸਵਾਲ ਖੜਾ ਹੁੰਦਾ ਹੈ, ਜੇ ਵਿਰੋਧ ਕਰਦੀ ਹੈ ਤਦ ਵੀ ਸਵਾਲ ਖੜਾ ਹੁੰਦਾ ਹੈ। ਜੇ ਇਸ ਬਾਬਤ ਸ਼੍ਰੋ- ਅ, ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਇਸ ਡੈਲੀਗੇਟਸ ਤੇ ਰੋਕ ਲਗਾ ਦਿੰਦੇ ਨੇ, ਤਦ ਵੀ ਸਵਾਲ ਖੜਾ ਹੁੰਦਾ ਹੈ। ਕੈਮਰਾ ਪਰਸਨ ਨਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।